ਹੈ। ਮੈਂ ਪੰਜਾਬ ਸਰਕਾਰ ਨੂੰ ਲਾਹਨਤਾਂ ਪਾਨੀ ਹੈਗੀ ਵੀ ਜਦੋਂ ਨਾ ਸਾਡਾ ਇੱਕ ਮਜ਼ਦੂਰ, ਸਾਡਾ ਮਨਰੇਗਾ ਮੁਲਾਜ਼ਮ ਇੱਕ ਮੌਤ ਹੋ ਜਾਂਦੀ ਆ, ਉਦੋਂ ਤਾਂ ਸਾਨੂੰ ਧਰਨੇ ਲਾਣੇ ਪੈਂਦੇ ਨੇ। ਧਰਨਿਆਂ ਦੇ ਵਿੱਚ ਸਾਨੂੰ ਡਾਂਗਾਂ ਵੀ ਖਾਣੀਆਂ ਪੈਂਦੀਆਂ ਨੇ। ਉਦੋਂ ਕਹਿੰਦੇ ਨੇ ਤੁਹਾਡੇ ਵਾਸਤੇ ਕਿਹੜਾ ਸੀਐਮ ਫੰਡ, ਕਿਹੜਾ ਮਨਰੇਗਾ ਫੰਡ। ਆਹ ਵੇਖੋ, ਮੈਂ ਦਿਖਾਣਾ ਚਾਹੁੰਦੀ ਹਾਂ ਪੰਜਾਬ ਸਰਕਾਰ ਨੂੰ ਵੀ ਆਹ ਦੇਖੋ ਕਿਵੇਂ ਬਜ਼ੁਰਗ ਕੰਮ ਕਰ ਰਹੇ ਨੇ ਸੱਪਾਂ ਦੇ ਘਰਾਂ ਦੇ ਵਿੱਚ। ਪਹਿਲਾਂ ਵੀ ਇਹਨਾਂ ਦਾ ਇੱਕ ਬਜ਼ੁਰਗ ਸੱਪ ਲੜਨ ਦੇ ਕਾਰਨ ਉਹਦੀ ਮੌਤ ਹੋ ਗਈ, ਪਰ ਸਾਡੀ ਸਰਕਾਰ ਸੁੱਤੀ ਪਈ ਹੈਗੀ। ਸਾਡਾ ਭਗਵੰਤ ਮਾਨ ਸੀਐਮ ਸੁੱਤਾ ਪਿਆ ਗਾ, ਉਹਨੂੰ ਕੁਛ ਨਹੀਂ ਪਤਾ ਲੱਗਦਾ ਹੈਗਾ ਵੀ ਮੇਰੇ ਲਵੇ ਲਾਉਣੇ ਕੀ ਹੋ ਰਿਹਾ ਗਾ। ਜੇ ਫਿਰ ਆਪਾਂ ਬੋਲਦੇ ਆਂਗੇ, ਫਿਰ ਉਹ ਕਹਿੰਦੇ ਨੇ ਵੀ ਜਥੇਬੰਦੀਆਂ ਆ ਕੇ ਇੱਥੇ ਬੋਲਦੀਆਂ ਨੇ। ਪਰ ਮੈਂ ਕਹਿਣਾ ਚਾਹੁੰਦੀ ਹਾਂ, ਮੈਂ ਲਾਹਨਤਾਂ ਪਾ ਰਹੀ ਹਾਂ ਉਹਨੂੰ ਵੀ ਇਹਨਾਂ ਦਾ ਸਹਾਰਾ ਵੀ ਕਿਤੇ ਲੈ ਲਿਆ ਕਰੋ, ਜਿਹੜੇ ਅੱਜ ਸਾਡੇ ਡਰੇਨ ਨੂੰ ਸਾਫ਼ ਕਰ ਰਹੇ ਨੇ। ਲੋਕੀ ਕਈ ਕਮੈਂਟ ਪਾਉਂਦੇ ਨੇ, ਕਹਿੰਦੇ ਜੀ ਇਹ ਤਾਂ ਉਹ ਨਹੀਂ ਹੁੰਦਾ ਹੈਗਾ, ਕੰਮ ਨਹੀਂ ਕਰਦੇ। ਮੈਂ ਉਹਨਾਂ ਲੋਕਾਂ ਨੂੰ ਕਹਿਣਾ ਚਾਹੁੰਦੀ ਹਾਂ ਵੀ ਇਹ ਦੱਸੋ, ਇਹ ਕੀ ਕੰਮ ਨਹੀਂ ਕਰਦੇ ਹੈਗੇ? ਕੀ ਇਹ ਵਿਹਲੇ ਬਹਿ ਕੇ ਦਿਹਾੜੀਆਂ ਲੈ ਜਾਂਦੇ ਨੇ? ਪਰ ਸਾਡੀ ਸਰਕਾਰ ਇੰਨੀ ਮਾੜੀ ਆਈ ਹੈਗੀ, ਨਾ ਮਜ਼ਦੂਰ ਦੀ ਬਣਦੀ ਹੈਗੀ, ਨਾ ਕਿਸਾਨ ਦੀ ਬਣੀ ਹੈਗੀ, ਨਾ ਕਿਸੇ ਹੋਰ ਵਰਗ ਦੀ ਬਣੀ ਹੈਗੀ, ਕਿਉਂਕਿ ਜੇ ਬਦਲਾਅ ਦੇ ਨਾਂ ਤੇ ਸਿਰਫ ਵੋਟ ਵੋਟ ਹੀ ਲੈਤੀ ਆ ਉਹਨੇ, ਸਾਡੇ ਲਈ ਕਰਿਆ ਕੁਝ ਵੀ ਨਹੀਂ ਹੈਗਾ। ਭਗਵੰਤ ਮਾਨ ਨੂੰ ਮੈਂ ਦੁਬਾਰੋਂ ਕਹਿਣਾ ਚਾਹੁੰਦੀ ਹਾਂ, ਭਗਵੰਤ ਮਾਨ ਸਾਹਿਬ, ਇਹਨਾਂ ਨੂੰ ਵੇਖੋ, ਇਹਨਾਂ ਵਾਸਤੇ ਕੁਝ ਕਰੋ। ਕੀ ਇਹਨਾਂ ਦਾ ਭੱਤਾ, ਜਦੋਂ ਇਹਨਾਂ ਨੂੰ ਕੰਮ ਨਹੀਂ ਮਿਲਦਾ ਹੈਗਾ, ਕੀ ਇਹਨਾਂ ਨੂੰ ਉਦੋਂ ਭੱਤਾ ਦਿੱਤਾ ਜਾਂਦਾਗਾ? ਕੀ ਅੱਜ ਇਹਨਾਂ ਦੀ ਅਰਜ਼ੀ ਆਨਲਾਈਨ ਹੋ ਗਈ ਹੈਗੀ? ਆਹ ਦੇਖੋ ਕਿਵੇਂ ਲਾਏ ਨੇ ਇਹ ਕੰਮ ਕਰਨ, ਪਰ ਫਿਰ ਵੀ ਇਹਨਾਂ ਨੂੰ ਕਿਹਾ ਜਾਂਦਾਗਾ। ਆ ਦੂਸਰੇ ਵੀ ਲੋਕ ਕਮੈਂਟ ਕਰਦੇ ਨੇ, ਕਹਿੰਦੇ ਮਨਰੇਗਾ ਵਾਲੇ ਕੰਮ ਨਹੀਂ ਕਰਦੇ। ਮੈਂ ਉਹ ਸਾਰਿਆਂ ਨੂੰ ਦਿਖਾਉਣਾ ਚਾਹੁੰਦੀ ਹਾਂ ਵੀ ਦੇਖੋ ਕਿੰਨਾ ਕੰਮ ਇਹ ਕਰ ਰਹੇ ਨੇ, ਇੰਨਾ ਕੰਮ ਕੋਈ ਵੀ ਨਹੀਂ ਕਰਦਾ ਹੈਗਾ।